ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ ਤੇ ਮੁਕਤਸਰ ਸਾਹਿਬ ਤੋਂ ਇਹ 4-5 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਪਿੰਡ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਵੱਡੀ ਦੂਜਾ ਤੀਜਾ ਸੂਆ ਮੱਝ ਆ, ਇਹਦੀ ਆਪਾਂ ਵੀਡੀਓ ਕਵਰ ਕਰਨ ਆਏ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਆ ਉਹ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗੁਰਸੇਵਕ ਸਿੰਘ।
ਗੁਰਸੇਵਕ। ਗੁਰਸੇਵਕ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
62802 ਜੀ।
62802।
52903 ਜੀ।
52903, ਠੀਕ ਹੈ ਜੀ। ਇਹ ਬਾਈ ਜੀ ਮੱਝ ਆਪਣੇ ਘਰ ਦੀ ਹੈ ਇਹ?
ਹਾਂਜੀ ਹਾਂਜੀ, ਘਰ ਦੀ।
ਤੇ ਕਿੰਨਵਾਂ ਸੂਆ ਸੂਣਾ ਐਤਕੀ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਣਾ। ਤੇ ਮਗਰਲੇ ਸੂਏ ਦੁੱਧ ਕਿੰਨਾ ਕਰਿਆ ਇਹ ਥੱਲੇ ਬਾਈ?
16-17 ਕਿਲੋ ਸੀਗਾ ਜੀ।
16-17। ਤੇ ਗੱਭਣ ਕਿਹੜੇ ਸੀਮਨ ਤੋਂ ਆ ਬਾਈ ਇਹ?
ਇਹ HSB ਦੇ ਧੰਨੇ ਤੋਂ ਆ ਜੀ।
HSB ਦੇ ਧੰਨੇ ਬੁੱਲ ਤੋਂ ਗੱਭਣ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ ਤਕਰੀਬਨ?
ਇਹ 10 ਕੁ ਦਿਨ ਲੈ ਜੂਗੀ ਜੀ।
10 ਦਿਨ, ਠੀਕ ਹੈ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਵੱਡੇ ਕੱਦ ਕਾਠ ਦੀ ਆ, ਗੋਲ ਸਿੰਗ ਆ ਤੇ ਪਿਓਰ ਮੋਹਰਾ ਕੈਟਾਗਰੀ ਚ ਮੱਝ ਪੈਂਦੀ ਆ। ਥਣਾਂ ਹਵਾਨੇ ਦੀ ਗੱਲ ਕਰੀਏ ਤਾਂ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਉੱਭਰੀਆਂ ਵੈਸੇ ਦਿਸ ਜਾਣਗੀਆਂ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਥਣ ਲੱਗਿਆ, ਥਣ ਤੋਂ ਥਣ ਦਾ ਗੈਪ ਬਹੁਤ ਚੰਗਾ ਤੇ ਮੁੱਠੀ ਦੀ ਚਵਾਈ ਵਾਲਾ ਥਣ ਆ। ਬਹੁਤ ਚੰਗਾ ਕੱਦ ਕਾਠ ਆ ਦੋਸਤੋ ਮੱਝ ਦਾ ਤੇ ਲੰਮੀ ਬਹੁਤ ਆ। ਪਿਛਲੇ ਪਾਸੋਂ ਤੁਹਾਨੂੰ ਹਵਾਨਾ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰਾ ਹਵਾਨਾ, ਸੇਮ ਸਾਈਜ਼ ਆ ਦੋਸਤੋ। ਦੂਜੇ ਪਾਸੇ ਨਾੜਾਂ ਦੇਖੋ ਉੱਭਰੀਆਂ ਹੋਈਆਂ, ਚੰਗੇ ਦੁੱਧ ਵਾਲੀ ਆ ਦੋਸਤੋ ਤੇ ਚੰਗਾ ਕੱਦ ਕਾਠ ਆ, ਵੇਲ ਵੀ ਚੰਗੀ ਆ। ਤੋਰ ਕੇ ਤੁਹਾਨੂੰ ਦਿਖਾਵਾਂਗੇ, ਪਿੱਠ ਪੁੜਾ ਵੀ ਤੁਹਾਨੂੰ ਦਿਖਾ ਦਿੰਨੇ ਆ। ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਉੱਚਾ ਕੱਦ ਕਾਠ ਆ ਤੇ ਸੋਹਣੇ ਹਵਾਨੇ ਦੇ ਨਾਲ ਉੱਪਰ ਤੱਕ ਹਵਾਨਾ ਇਹਦਾ ਲੱਗਿਆ ਹੋਇਆ। ਤੋਰ ਕੇ ਤੁਹਾਨੂੰ ਦਿਖਾਉਂਦੇ।
ਲਓ ਵੀ ਮਿੱਤਰੋ, ਦੇਖਣ ਨੂੰ ਕਿਸੇ ਬੁੱਲ ਨਾਲੋਂ ਘੱਟ ਨਹੀਂ, ਬਹੁਤ ਚੰਗੇ ਸਰੀਰ ਦੀ ਮਾਲਕ ਆ ਕਰਮਾਂ ਵਾਲੀ, ਰਾਜੀ ਪਲੀ ਬਹੁਤ। ਤੇ 18-19 ਲੀਟਰ ਦੁੱਧ ਪੋਲੇ ਜਿਹੇ ਹੱਥ ਨਾਲ ਪਈ ਆ, ਤੇਰਾ ਵੀ ਦੇ ਸਕਦੀ ਆ। ਬਾਕੀ ਤੁਹਾਡੀ ਸੇਵਾ ਤੇ ਨਿਰਭਰ ਕਰੂਗੀ। ਤੇ ਮੁੱਲ ਇਹਦਾ ਬਾਈ ਜੀ ਕੀ ਰੱਖਿਆ ਜੀ?
ਮੁੱਲ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਜਿਸ ਵੀ ਕਿਸੇ ਵੀਰ ਦੇ ਇਹ ਮੱਝ ਪਸੰਦ ਆਉਂਦੀ ਆ ਤਾਂ ਉੱਪਰਲੇ ਪਾਸੇ ਬਾਈ ਦਾ ਨੰਬਰ ਆ, ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ ਤਾਂ ਸਾਡਾ ਨੰਬਰ ਹੇਠਲੇ ਪਾਸੇ ਚੱਲ ਰਿਹਾ। ਆ ਕੇ ਦੇਖੋਗੇ ਦੋਸਤੋ, ਮੱਝ ਤੁਹਾਡੇ ਪਸੰਦ ਆਊਗੀ। ਮਿਲਦੇ ਆ ਦੋਸਤੋ ਅਗਲੀ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।